ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਵੀਰੇ ਰਾਹੁਲ ਬਾਵਾ, ਪਿੰਡ ਰਾਈਆ ਤੇ ਮੋਬਾਈਲ ਨੰਬਰ 9056314210।
ਠੀਕ ਹੈ, ਵਪਾਰ ਦਾ ਕੰਮ ਆਪਣਾ?
ਹਾਂਜੀ ਹਾਂਜੀ ਵੀਰੇ।
ਪਹਿਲੇ ਨੰਬਰ ਇਹ ਵੱਛੀ ਦੇਖੀ ਨੇ, ਕਿਹੜਾ ਸੂਆ ਸੂਰੀ ਹੈ ਜੀ?
ਇਹ ਬਾਈ ਸੂਆ ਪਲੂਣ ਸੂੰਦੀ ਆ, ਦਿਨ ਲੈਂਦੀ ਆ 4 ਤੋਂ 5।
ਠੀਕ ਹੈ, 4-5 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂ, ਦੁੱਧ ਅੰਦਾਜ਼ਾ ਜਾਂ ਬਾਈ 20 ਕਿਲੋ ਦੇ ਦੂਗੀ, ਬਾਕੀ ਵਾਲੇ ਸੇਵਾ ਦਾ।
ਠੀਕ ਹੈ, ਠੀਕ ਹੈ।
ਹਾਂ, ਦੰਦੀ ਚੌਗੀ ਹੋਊ ਇਹ, ਦੇਖੀ ਹੈ।
ਦੰਦੋ ਕਿਵੇਂ, ਚਾਰ ਦੰਦ? ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਜਸਨੋ 75,000 ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਵੀਰੇ।
ਮਾਨ ਤਾਨ ਕਰ ਦਾਂਗੇ।
ਲੈ ਬਾ 20 ਰੇਟ ਛੱਟੇ ਦੇਈ ਜਾਊ ਬਾਈ।
ਦੁੱਧ ਦੀ ਐਵਰੇਜ ਕਿੰਨੀ ਮੰਨ ਕੇ ਚੱਲੇ ਬੰਦਾ? ਠੀਕ ਹੈ, 20 ਕਿਲੋ ਦੁੱਧ 75,000 ਚੋਂ ਆਏ ਬੰਦੇ ਦਾ ਮਾਨ ਤਾਨ ਆਪਾਂ ਕਰ ਦਾਂਗੇ।
ਹਾਂ ਬਾਈ, ਰੰਗ ਬੰਨ ਪੂਰਾ ਚੰਗਾ ਗਾ, ਥਣ ਥਣ ਦੇਖ ਲਾ।
ਠੀਕ ਹੈ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਲੇਵਾ ਸੋਹਣਾ, ਸਾਫ ਸੁਥਰੀ, ਰਾਜੀ ਸੰਮੀ ਪੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਚੰਗੀ ਜਿੰਦ ਜਾਨ ਕੁਆਲਿਟੀ ਵਾਲੀ ਬੈੜ ਆ। ਠੀਕ ਆ, 75,000 ਦੇ ਵੀਰੇ ਮਾਨਤਾਨ ਕਰ ਦਾਂਗੇ।
ਹਾਂ ਬਾਈ, ਮਾਨਤਾਨ ਕਰ ਦਾਂਗੇ। ਬਾਕੀ ਬੈੜ ਵੱਡੀ ਆ, ਛੋਟੀ ਨਹੀਂ ਹੈਗੀ, ਐ ਬੰਦਾ ਵੀਡੀਓ ਤੇ ਛੋਟੀ ਨਾ ਮੰਨੇ, ਸਾਈਜ਼ ਵਾਲੀ ਆ।
ਦੁੱਧ ਦੀ ਐਵਰੇਜ। ਠੀਕ ਹੈ। ਅੱਗੇ ਬਾਈ ਜੀ 2 ਨੰਬਰ ਤੇ ਯਾਰ ਆਪਾਂ ਚਿੱਟਾ ਆਂਡਾ ਹੀ ਦੇਖਿਆ ਨਾ ਇੱਕ ਜਮਾ,
ਇਹ ਬਾਈ ਜਮਾਂ ਡਾਇਮੰਡ ਪੀਸ ਹੀ ਆ ਬਾਈ, ਫਾਰਮ ਦੀ ਵੱਛੀ ਆ, ਮੂੰਹੋਂ ਦੋ ਦੰਦਾ।
ਮੂੰਹੋਂ ਦੋ ਦੰਦ ਤੇ ਠੰਡੀ ਸੀਲ ਯਾਰ, ਕਿਆ ਬਾਤ ਹੈ।
ਹਾਂ, ਜਮਾਂ ਬਰਫ ਬਾਈ,
ਸੋ ਫਿਰ ਆਹ ਦੇਖੋ ਗੁਲਾਬੀ ਗੁਲਾਬੀ ਹਵਾਨਾ,
ਪਿੰਕ ਆਰਡਰ ਜਾ ਬਾਈ, ਤੇ ਫੁੱਲ ਰਿਕਾਰਡ ਆ ਵੱਛੀ ਦਾ ਆਪਣੇ ਕੋਲ, ਕਿਹੜੇ ਦੀ ਆਪ ਆ, ਕਿਹੜਾ ਗਾਣਾ ਲੱਗਿਆ, ਸਾਰਾ ਰਿਕਾਰਡ ਆ ਇਹਦਾ ਸਾਰਾ ਬਾਈ।
ਤੇ ਫਿਰ ਬਾਇਓਡਾਟਾ ਸਾਰਾ ਦੇਵਾਂਗੇ। ਦੁੱਧ ਕਿੰਨਾ ਦੇ ਦੂਗੀ?
ਦੁੱਧ ਬਾਈ ਯਾਰ ਸੇਵਾ ਵਾਲਾ ਚਾਹੀਦਾ, ਜਿੰਨਾ ਮਰਜ਼ੀ ਲੈ ਲਵੇ, 25 ਤੋਂ ਪਲੱਸ ਦੇ ਦੂ ਮੇਰੇ ਹਿਸਾਬ ਨਾਲ ਤਾਂ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹਦਾ ਮੁੱਲ ਤਾਂ 1.20 ਕਰਦੇ ਆ, ਮਾਨਤਾਨ ਕਰਦੇ ਆ ਬੰਦੇ ਦਾ, ਇਹਦਾ ਕੋਈ ਗੱਲ ਨਹੀਂ।
ਠੀਕ ਹੈ, ਤੋਰ ਦੀ ਬਾਹਰ ਨੂੰ। ਸੋ ਫਿਰ 1,20,000 ਰੁਪਿਆ, ਦੋ ਦੰਦ।
ਲੈ ਬਾਈ, ਪਹਿਲਾਂ ਦੰਦ ਹੀ ਚੈੱਕ ਕਰਾ ਦੇ।
ਠੀਕ ਹੈ,
ਲੈ ਇੱਕ ਤਾਂ ਐਂ ਹੁੰਦਾ ਵੀ ਕਹਿਣ ਦੀ ਗੱਲ ਆ, ਦੁੱਗ ਦੇ ਅਗਲੇ ਬਰੋਬਰ ਨਹੀਂ ਕੀਤੇ ਵੀਰੇ।
ਠੀਕ ਹੈ, ਦੋਂਦੀ ਆ ਜਮਾ। ਠੀਕ ਹੈ। ਸੋ ਫਿਰ 1,20,000।
ਹਾਂ ਲੈ ਫਿਰ
ਹੁਣ ਇਹਦੇ ਨਾਲ ਦੀ ਤੋਰੀ ਮਾੜਾ ਜਿਹਾ ਫਰਕ ਦਿਖਾ ਦਈਏ ਆਪਾਂ। ਉਹ ਖੜੀ ਹੈ ਵੈੜ 75,000 ਵਾਲੀ ਤੇ ਆ ਜਾਂਦੀ ਹੈ 1,20,000 ਵਾਲੀ, ਦੇਖਣ ਨੂੰ ਹੀ ਉਹ ਗਾਂ।
ਇਹਦਾ ਬਾਈ ਬਰੀਡ ਦਾ ਮੁੱਲ ਆ, ਹਲੇ ਦਿਨ ਵੀ ਬਹੁਤ ਪਿਆ ਬੈਠ ਦੇ।
ਠੀਕ ਹੈ, ਹੁਣ ਵਿੱਚ ਵੀਰ ਇਹਨੂੰ 75,000 ਨਾਲ ਕੰਪੇਅਰ ਕਰਨ ਲੱਗ ਜਾਣਗੇ।
ਹਾਂ ਨਹੀਂ ਬਾਈ, ਬਰੀਡ ਦਾ ਮੁੱਲ ਆ ਯਾਰ, ਤੈਨੂੰ ਪਤਾ ਹੁਣ ਹਲੇ ਦਾ ਬਹੁਤ ਮੱਥਾ ਮਾਰਿਆ ਹੋਇਆ, 10-12 ਸਾਲ ਦੀ ਮਿਹਨਤ ਆ ਯਾਰ।
ਸੋ ਫਿਰ 1,20,000 ਵਾਲੀ ਵੀ ਦਿਖਾਉਣੇ ਪਏ ਆਪਾਂ,
ਇਹੀ ਬੱਚੀਆਂ ਬਾਈ ਫੰਡਰਾਂ ਫਿਰਦੀਆਂ ਲੋਕਾਂ ਕੋਲ।
ਜਾਇਜ਼ ਗੱਲ ਆ।
ਹਾਂ
ਤੇ ਦੁੱਧ ਦੀ ਐਵਰੇਜ 25 ਕਿਲੋ, ਇੱਕ 20 ਚੋਂ ਆਏ ਬੰਦੇ ਦਾ ਮਾਨਤਾਨ ਕਰਾਂਗੇ।
ਹਾਂ ਬਾਈ, ਹਾਂ ਵੀਰੇ ਕਰ ਦਾਂਗੇ।
ਠੀਕ ਹੈ, ਲੈ ਆ ਵੀਰੇ ਮੋੜ ਲੈ। ਸੋ ਦੂਜੇ ਨੰਬਰ ਤੇ ਜਮਾ ਫੁੱਲ ਬਰੀਡ ਵਾਲੀ ਤੁਹਾਨੂੰ ਬੱਚੀ ਦਿਖਾਤੀ।
ਹਲ ਤਾਂ ਬਾਈ ਬਣਨਾ ਬੈਠਨੇ ਹਫਤੇ ਵਾਂਗੂ ਪਿਆ ਇਹਦਾ।
ਠੀਕ ਹੈ, ਕਿਹੜਾ ਸੀਮਨ ਲੱਗਿਆ ਸਾਰਾ ਬਾਇਓਡਾਟਾ ਤੁਹਾਨੂੰ ਮਿਲੂਗਾ ਤੇ ਬੱਚੀ ਪੂਰੀ ਚਮਕ ਧਮਕ ਵਾਲੀ ਆ।
ਹਾਂ ਸਾਰਾ ਵੀਰੇ A to Z।
ਅੱਗੇ ਵੀਰੇ ਤੀਜੇ ਨੰਬਰ ਤੇ ਜਿਹੜੀ ਬੱਚੀ ਦੇਖੀ ਜਾਂਦੇ ਆ,
ਇਹ ਬਾਈ ਦੂਜਾ ਸੂਆ ਗਈ, ਦਿਨ ਇਹਦਾ ਵੀ ਐ ਮੰਨੋ 4 ਤੋਂ 5 ਪਏ ਆਗੇ।
ਕੈ ਕੁ ਦਿਨ ਲੈਂਦੀ ਆ ਇਹ? 5 ਕੁ ਦਿਨ ਸੂਣ ਚ ਬਾਕੀ ਹਨਾ।
ਹਾਂ ਬਾਈ, ਦੁੱਧ ਬਾਈ 27-28 ਕਿਲੋ ਦੱਸਿਆ ਮਾਲਕਾਂ ਨੇ।
ਕੀ ਦੁੱਧ ਰਿਹਾ ਪਲੂਣ ਦਾ ਇਹਦਾ? ਠੀਕ ਹੈ, ਪਲੂਣ ਦਾ।
ਹਾਂ
ਪਲੂਣ ਦਾ ਦੁੱਧ 27-28 ਕਿਲੋ ਤੇ ਸੂਣ ਦੇ ਵਿੱਚ ਦਿਨ ਹਫਤਾ ਕੱਢਦੀ ਆ ਹਜੇ ਹਨਾ।
ਹਫ਼ਤਾ ਤੱਕ ਮੰਨ ਲਓ ਆ ਬਸ।
ਤੇ ਬਾਕੀ ਕੱਦ ਕੁੱਦ ਵੱਡੀ ਬੁੱਢੀ ਬਹੁਤ ਜ਼ਿਆਦੇ ਹਨਾ।
ਵੱਡੀ ਆ ਬਾਈ, ਕਲਰ ਪ੍ਰਿੰਟ ਵਾਲੀ ਹੈਗੀ, ਥਣ ਥਣ ਮੁੱਠੀ ਵਾਲਾ, ਲੇਵੇ ਤੇ ਨਾੜਾਂ ਨੂੜਾਂ ਫੁੱਲ ਨੇ, ਐ ਨਹੀਂ ਹੈਗਾ ਵੀ ਦੁੱਧੋਂ ਖੋਟੀ ਜੀ ਆ।
ਠੀਕ ਹੈ, ਇਹਦਾ ਆਪਾਂ ਰੇਟ ਕੀ ਰੱਖਿਆ?
ਇਹਦਾ ਬਾਈ ਸਵਾ ਕਰਦੇ ਆ।
1.25।
ਹਾਂ ਬਾਈ।
ਇੱਕ ਨਾਲ ਮੂੰਹ ਨਹੀਂ ਆਉਂਦੇ ਤਾਂ ਨਹੀਂ ਕੁਛ ਵਿੱਚ?
ਨਹੀਂ ਨਹੀਂ ਨਹੀਂ, ਉਹ ਬਾਈ ਮੂੰਹ ਹੀ ਨਹੀਂ ਹੈਗਾ।
ਠੀਕ ਹੈ, ਮੂੰਹ ਹੀ ਨਹੀਂ ਹੈ ਨਹੀਂ ਹਨਾ।
ਹਾਂ
ਤੇ 1,25,000 ਰੁਪਇਆ ਮਾਨਦਾਨ ਵਿੱਚ ਹੋ ਜੂ। ਤੇ ਠੀਕ ਹੈ,
ਹਾਂ, ਬੈੜਾਂ ਬਾਈ ਵੱਡੀਆਂ ਹੀ ਨੇ ਸਾਰੀਆਂ, ਐ ਨਹੀਂ ਵੀ ਜਿਵੇਂ ਆ ਪਲੂਣ ਬੈੜਾ ਛੋਟੀ ਹੋਊ, ਫੁੱਲ ਸਾਈਜ਼ ਵਾਲੀ ਆ।
ਚਮਕ ਧਮਕ ਪੂਰੀ ਆ ਹਨਾ।
ਹਾਂ ਬਾਈ, ਪਾਊਡਰ ਦੀਆਂ ਪਲੀਆਂ ਨੇ ਬੈੜਾਂ।
ਤੇ ਅੱਗੇ ਵੀਰੇ ਤੀਜੇ ਨੰਬਰ ਤੇ ਆਪਾਂ ਮੈਂ ਤਾਜੀ ਸੂਈ ਦੇਖੀ ਜਾਂਦੇ ਆ।
ਹਾਂ ਬਾਈ, ਇਹ ਰਾਤ ਸੂਈ ਹੈਗੀ, ਜੇਰ ਜੂ ਰੋਕਿਆ ਬਾਈ, ਕੱਟਾ ਦਿੱਤਾ ਇਹਨੇ, ਉਹ ਦੇਖ ਲੈ ਮਗਰ ਕੱਟਾ ਬਾਈ।
ਜੇਰ ਜੂ ਰੋਕਿਆ, ਬੱਚਾ ਕੀ ਜਿਹਦਾ ਕੱਟਾ ਹਨਾ। ਸੂਆ ਕਿਹੜਾ ਸੂਈ ਆ?
ਸੂਆ ਦੂਜਾ ਦੱਸਿਆ ਬਾਈ ਮਾਲਕਾਂ ਨੇ, ਤੀਜਾ ਮੰਨ ਲਿਆ ਲੈਣ ਵਾਲਾ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦੂਗੀ?
ਹਾਂ, ਦੁੱਧ ਬਾਈ 15 ਤੋਂ 16 ਕਿਲੋ ਦੇ ਦੂ ਜਮਾ ਠੰਡਾ ਗਰਮਾ। ਸਵੇਰੇ 4 ਕਿਲੋ ਬੋਲਾ ਚੋ ਲਿਆ ਸੀ ਆਪਾਂ।
ਠੀਕ ਹੈ,
ਹਾਂ, ਥਣ ਥਣ ਪੂਰਾ ਚੰਗਾ, ਵੱਡੀ ਮੈਂ ਹੈਗੀ।
ਰੇਟ ਕੀ ਰਹੂ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂ ਵੀਰੇ।
ਰੇਟ ਇਹਦਾ ਫੋਨ ਤੇ ਤੀਆ ਸੂਆ ਮੰਨ ਕੇ ਤੁਸੀਂ ਮੈਂ।
ਫੁੱਲ ਸਾਈਜ਼ ਵਾਲੀ ਮੈਂ ਆ ਬਾਈ, ਗਾਈਆਂ ਵਰਗਾ ਲੇਵਾ ਲੱਗਿਆ, ਚੋਣ ਚੂਣ ਇੱਕ ਨੰਬਰ ਹੀ ਹੈਗਾ,
ਠੀਕ ਹੈ, ਸੋ ਬਾਡੀ ਅੰਦਰ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਰਾਜੀ ਸਮੀ ਪੜੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਤੇ ਚੋਣ ਚਵਾ ਕਿਵੇਂ ਆ?
ਜਮਾ ਸੋਨੇ ਵਰਗੀ ਬਾਈ। ਥਾਣੀ ਬਾਹਲਾ ਚੰਗਾ ਲੱਗਿਆ ਮੈਨੂੰ।
ਠੀਕ ਆ, ਮੋਟਾ ਮੋਟਾ ਚੋਣਾ ਜਮਾ ਹਨਾ।
ਹਾਂ ਹਾਂ, ਥਾਣੀ ਬਹੁਤ ਚੰਗਾ ਲੱਗਿਆ ਹੈਗਾ।
ਸੋ ਥਣ ਬਹੁਤ ਸੋਹਣਾ ਲੱਗਿਆ ਵਾ।
ਬਾਕੀ ਬਾਡੀ ਵਾਲੀ ਮੈਂ ਐ ਨਹੀਂ ਵੀ ਛੋਟੀ ਜੀ ਆ।
ਠੀਕ ਹੈ, ਇੱਕ ਦਿਖਾਤੀ ਮੈਂ ਆਪਾਂ ਤੇ ਤਿੰਨ ਦਿਖਾਤੀਆਂ ਬਹਿੜਾ।
ਹਾਂ।
ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਧੰਨਵਾਦ।